ਹਰ ਚੀਜ਼ ਦੇ ਵਿੱਚ ਹੁਸਨ ਪਿਆ, ਕੋਈ ਵੀ ਚੀਜ਼ ਬੇਕਾਰ ਕੁਦਰਤ ਦੀ ਨਹੀਂ। ਸਿਰਫ ਸਾਡੇ ਕੋਲੇ ਗੁਰੂ ਨਾਨਕ ਟਰੂਥ ਦਾ ਐਨਾ ਚਾਹੀਦਾ, ਸ਼ੀਸ਼ਾ ਦੇਖਣ ਵਾਲਾ। ਗੁਰੂ ਨਾਨਕ ਸੱਚ ਦੀ ਨਿਗਾਹ ਚਾਹੀਦੀ ਹੈ। ਜਿਵੇਂ ਤੀਜਾ ਗੁਰੂ ਕਹਿੰਦਾ ਵੀ ਅੱਖਾਂ ਤੈਨੂੰ ਇਹ ਨਹੀਂ ਕੰਮ ਦੇਣਗੀਆਂ, ਨਾ ਕੰਨ ਦੇਣਗੇ, ਨਾ ਜ਼ੁਬਾਨ। ਉਹ ਫਿਰ ਸਾਰਾ ਕੁਝ ਜਦੋਂ ਉਹਦੇ ਚੋਂ ਮਿਲਦਾ, ਰਾਤ ਦਾ ਹੁਸਨ ਆਪਦਾ। ਜੇ ਪੂਰਨ ਸਿੰਘ ਨੇ ਵੀ ਲਿਖਿਆ, ਕਹਿੰਦਾ ਜਿਹੜੇ ਪ੍ਰੇਮੀ ਨੇ ਉਹਨਾਂ ਨੂੰ ਰਾਤ ਸੋਹਣੀ ਲੱਗਦੀ ਹੈ, ਉਹਨਾਂ ਨੂੰ ਮਸਾ ਆਉਂਦੀ ਹੈ, ਉਹਦਾ ਹੀ ਲਿਖਿਆ ਹੋਇਆ। ਤੇ ਇਹਨੇ ਰਾਤ ਦੀ ਬਿਊਟੀ ਬਹੁਤ ਜ਼ਿਆਦਾ ਚਿੱਤਰੀ ਹੈ। ਝਨਾਂ ਦੀ ਰਾਤ 'ਚ ਵੀ ਬੇਸਿਕਲੀ ਡਾਰਕਨੈਸ ਹੀ ਹੈ। ਹਾਂ, ਪਰ ਇੱਥੇ ਡਾਰਕਨੈਸ ਬਿਊਟੀਫੁਲ ਹੈ, ਉੱਥੇ ਡਾਰਕਨੈਸ ਡਿਕਲਾਈਨ 'ਚ ਵੀ ਚੱਲਦੀ ਹੈ, ਵਧੀਆ 'ਚ ਵੀ ਚੱਲਦੀ ਹੈ। ਇੱਕ ਤਾਂ ਉਹ ਹਨੇਰਾ ਜਿਹਦੇ 'ਚੋਂ ਚਾਨਣ ਆਉਣਾ ਲਾਜ਼ਮੀ, ਇੱਕ ਉਹ ਹਨੇਰਾ ਜਿਹੜਾ ਆਦਮੀ ਦੇ ਮਾੜੇ ਅਮਲਾਂ ਨੇ ਪੈਦਾ ਕੀਤਾ। ਇਹ ਸਾਰੇ ਵੱਖਰੋ ਵੱਖਰੇ ਨੇ। ਐਸੇ ਤਰ੍ਹਾਂ ਦੋ ਕਿਸਮ ਦੇ ਖੂਨ ਆਉਂਦੇ ਨੇ, ਇੱਕ ਪਵਿੱਤਰ ਖੂਨ ਹੈ, ਇੱਕ ਦੁਨੀਆਦਾਰ ਹੈ।